ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਦੀ ਅੱਜ ਆਖਰੀ ਤਰੀਕ ਹੈ ਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬੀਆਂ ਦੇ ਨਾਲ ਵੱਡਾ ਵਾਅਦਾ ਕੀਤਾ ਹੈ ਕਿ ਇਕੱਤੀ ਮਈ ਨੂੰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਵੇਗਾ। ਕੀ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇਹ ਜੋ ਵਾਅਦਾ ਹੈ ਇਹ ਖਰਾ ਉਤਰੇਗਾ ਜਾਂ ਨਹੀਂ, ਤਾਂ ਕਈ ਸਵਾਲ ਵੀ ਉਠਾਏ ਜਾ ਰਹੇ ਨੇ। ਤੇ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚੋਂ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਕੱਤੀ ਮਈ ਨੂੰ ਕਿਹਾ ਸੀ ਕਿ ਪੰਜਾਬ ਚੋਂ ਨਸ਼ਾ ਖਤਮ ਹੋ ਜਾਵੇਗਾ, ਤੇ ਉੱਥੇ ਹੀ ਪੰਜਾਬੀਓ ਤੁਸੀਂ ਆਪ ਜਵਾਬ ਦਿਓ ਕਿ ਅੱਜ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਚੁੱਕਿਆ ਹੈ, ਨਸ਼ਾ ਮੁਕਤੀ ਹੋ ਚੁੱਕੀ ਹੈ। ਤੇ ਪੰਜਾਬ ਸਰਕਾਰ ਵੱਡੇ ਵੱਡੇ ਵਾਅਦੇ ਤਾਂ ਕਰ ਰਹੀ ਹੈ, ਪਰੰਤੂ ਇਹਨਾਂ ਵੱਡੇ ਵੱਡੇ ਵਾਅਦਿਆਂ ਦੇ ਵਿੱਚੋਂ ਕੀ ਕੋਈ ਵਾਅਦਾ ਵੀ ਆਮ ਆਦਮੀ ਪਾਰਟੀ ਨੇ ਪੂਰਾ ਕੀਤਾ ਹੈ ਜਾਂ ਨਹੀਂ? ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਡੀਜੀਪੀ ਨੇ ਹੁਕਮ ਲਗਾਏ ਸੀ ਕਿ ਇਕੱਤੀ ਮਈ ਨੂੰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਜਿਹੜੇ ਕਿ ਆਦੇਸ਼ ਉਹਨਾਂ ਦੇ ਵੱਲੋਂ ਜਾਰੀ ਕੀਤੇ ਗਏ ਸੀ। ਤੇ ਦੂਜੇ ਪਾਸੇ ਉੱਥੇ ਹੀ ਹੁਣ ਕਈ ਵਿਰੋਧੀ ਧਿਰ ਇਸ ਗੱਲ ਦੇ ਉੱਤੇ ਸਵਾਲ ਉਠਾ ਰਹੇ ਨੇ। ਸੁਖਪਾਲ ਸਿੰਘ ਖਹਿਰਾ ਦਾ ਬਿਆਨ ਤੱਕ ਆ ਰਿਹਾ, ਲਗਾਤਾਰ ਕਾਂਗਰਸ ਪਾਰਟੀ ਇਸ ਜਿਹੜੇ ਕਿ ਵਾਅਦੇ ਦੇ ਉੱਤੇ ਪਲਟਵਾਰ ਕਰਦੀ ਹੋਈ ਨਜ਼ਰ ਆ ਰਹੀ ਹੈ, ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਹੋਰ ਕੀ ਕਹਿਣਾ ਸੁਖਪਾਲ ਸਿੰਘ ਖਹਿਰਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੋਸਤੋ, ਅੱਜ ਇਕੱਤੀ ਮਈ ਹੈ ਜੀ ਦੋ ਹਜ਼ਾਰ ਪੱਚੀ। ਤੁਹਾਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਪਤਾ ਕਿ ਯੁੱਧ ਨਸ਼ੇ ਵਿਰੁੱਧ ਦੀ ਡੈਡਲਾਈਨ ਦਿੱਤੀ ਸੀ ਪੰਜਾਬ ਸਰਕਾਰ ਨੇ, ਵਿਸ਼ੇਸ਼ ਤੌਰ ਤੇ ਡੀਜੀਪੀ ਪੰਜਾਬ ਨੇ। ਜਦੋਂ ਡੀਜੀਪੀ ਬੋਲਦਾ, ਉਦੋਂ ਮਤਲਬ ਕਿ ਚੀਫ ਮਿਨਿਸਟਰ ਦੀ ਅਸ਼ੋਰੈਂਸ ਤੇ ਬੋਲ ਰਿਹਾ ਕਿ ਅਸੀਂ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਮੇਰਾ ਤਾਂ ਇੱਕ ਸਾਦਾ ਜਿਹਾ ਸਵਾਲ ਆ ਭਗਵੰਤ ਮਾਨ ਨੂੰ ਔਰ ਡੀਜੀਪੀ ਪੰਜਾਬ ਨੂੰ ਕਿ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ, ਕਿਉਂਕਿ ਅਕਾਲ ਤਖਤ ਸਾਹਿਬ ਤੇ ਜਿਹੜਾ ਗੁਰਦੁਆਰਾ ਸਾਹਿਬ ਜਾਣ ਵਾਲੀ ਤਾਂ ਕੋਈ ਤੁਹਾਡੀ ਨੌਬਤ ਨਹੀਂ ਗੀ। ਤੁਸੀਂ ਭਗਵੰਤ ਮਾਨ, ਮੇਰਾ ਖਿਆਲ ਹੈ ਕਿ ਜਿਸ ਤਰ੍ਹਾਂ ਦਾ ਉਹ ਸਿੱਖ ਆ, ਕੋਈ ਬਹੁਤਾ ਭਰੋਸਾ ਵੀ ਨਹੀਂ ਰੱਖਦਾ ਹੋਣਾ, ਤਾਂ ਤੁਸੀਂ ਸਿਰਫ ਆਪਣੇ ਦਿਲ ਤੇ ਹੱਥ ਰੱਖ ਕੇ ਇਹ ਦੱਸ ਦਿਓ ਕਿ ਕੀ ਪੰਜਾਬ ਦੇ ਵਿੱਚ ਅੱਜ ਨਸ਼ੇ ਖਤਮ ਹੋ ਗਏ ਨੇ? ਅਗਰ ਨਸ਼ੇ ਖਤਮ ਹੋ ਗਏ ਨੇ ਤੇ ਅਸੀਂ ਤੁਹਾਡਾ ਕ੍ਰਿਟਿਸਿਜ਼ਮ ਬੰਦ ਕਰ ਦਿਆਂਗੇ। ਇੱਕ ਵਾਰ ਅਕਾਲ ਪੁਰਖ ਵਾਹਿਗੁਰੂ ਈਸ਼ਵਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਪਬਲਿਕ ਸਟੇਟਮੈਂਟ ਦੇ ਦਿਓ ਅੱਜ ਬਾਹਰ ਨਿਕਲ ਕੇ ਸ਼ਾਮ ਨੂੰ ਦੁਪਹਿਰ ਤੱਕ, ਕਿਉਂਕਿ ਇਕੱਤੀ ਮਈ ਦੀ ਲਾਸਟ ਸ਼ਾਮ ਨੂੰ ਤੁਸੀਂ ਕਹਿ ਦਿਓ ਕਿ ਅਸੀਂ ਕਿਹਾ ਸੀਗਾ ਕਿ ਇਕੱਤੀ ਮਈ ਤੱਕ ਪੰਜਾਬ 'ਚ ਨਸ਼ੇ ਖਤਮ ਕਰ ਦਿਆਂਗੇ ਤੇ ਅੱਜ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰ ਦਿੱਤਾ। ਤੇ ਅਗਰ ਨਹੀਂ ਤਾਂ ਫਿਰ ਤੁਹਾਨੂੰ ਲੋਕਾਂ ਦੀ ਕਚਹਿਰੀ ਵਿੱਚ ਆਣ ਕੇ ਭਗਵੰਤ ਮਾਨ ਤੇ ਡੀਜੀਪੀ ਪੰਜਾਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਿ ਅਸੀਂ ਝੂਠ ਬੋਲਿਆ ਸੀਗਾ, ਕਿਉਂਕਿ ਇਸ ਤੋਂ ਪਹਿਲਾਂ ਉਹ ਜਿਹੜਾ ਹੈਗਾ ਧਾਲੀਵਾਲ ਇਹਨਾਂ ਦਾ ਮੰਤਰੀ, ਉਹਨੇ ਕਿਹਾ ਸੀ ਇਕੱਤੀ ਦਸੰਬਰ ਨੂੰ ਦੋ ਹਜ਼ਾਰ ਚੌਵੀ ਚ ਅਸੀਂ ਨਸ਼ਾ ਮੁਕਤ ਕਰ ਦੇਣਾ ਤੇ ਅੱਜ ਆਪਾਂ ਇਕੱਤੀ ਮਈ ਚ ਬੈਠੇ ਆ। ਮੇਰਾ ਮੰਨਣਾ ਵਾ, ਜੋ ਅਸਲ ਸੱਚਾਈ ਆ, ਕਿ ਪੰਜਾਬ ਦੇ ਵਿੱਚ ਅੱਜ ਜਿਉਂ ਦੇ ਤਿਉਂ ਬਲਕਿ ਵੱਧ ਨਸ਼ੇ ਨੇ। ਆ ਪਿਛਲੇ ਦਿਨਾਂ ਦੇ ਵਿੱਚ ਸਤਾਈ ਮੌਤਾਂ ਇਕੱਲੇ ਅੰਮ੍ਰਿਤਸਰ ਮਜੀਠੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਜਾਲੀ ਸ਼ਰਾਬ ਕਰਕੇ ਹੋਈਆਂ ਆ, ਹੁਣੇ ਥੋੜੇ ਦਿਨ ਪਹਿਲਾਂ ਮਈ ਦੇ ਵਿੱਚ ਹੀ। ਔਰ ਇਸ ਤੋਂ ਬਾਅਦ ਤੁਰੰਤ ਥੋੜੇ ਦਿਨ ਬਾਅਦ ਤਿੰਨ ਮੌਤਾਂ ਜਾਲੀ ਸ਼ਰਾਬ ਪੀ ਕੇ ਲੁਧਿਆਣੇ ਵਿੱਚ ਹੋਈਆਂ। ਸੰਗਰੂਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਜ਼ਿਲ੍ਹੇ ਵਿੱਚ ਮਾਰਚ ਦੋ ਹਜ਼ਾਰ ਚੌਵੀ ਚ ਆਲਮੋਸਟ ਵੀਹ ਬੰਦੇ ਜਿਹੜੇ ਸੀਗੇ ਗਰੀਬ ਤਬਕੇ ਦੇ, ਜਾਲੀ ਸ਼ਰਾਬ ਪੀ ਕੇ ਸੰਗਰੂਰ ਚ ਮਰੇ ਸੀਗੇ। ਔਰ ਇਸ ਤੋਂ ਇਲਾਵਾ ਜਿਹੜੇ ਓਵਰਡੋਜ਼ ਨਾਲ ਡੈਥਸ ਹੋ ਰਹੀਆਂ, ਰੀਸੈਂਟਲੀ ਬਰਨਾਲੇ ਦੇ ਦੋ ਨੌਜਵਾਨ ਮਰੇ ਨੇ, ਭਲੂਰ ਪਿੰਡ ਦੇ ਵਿੱਚ ਮੌਤਾਂ ਹੋਈਆਂ ਓਵਰਡੋਜ਼ ਕਰਕੇ। ਮੇਰੀ ਆਪਣੀ ਕਨਸਟੀਟੂਐਂਸੀ ਪਲਾਤ, ਮੈਂ ਤਾਂ ਭੋਗਾਂ ਤੇ ਗਿਆ ਨਾ ਉਹਨਾਂ ਦੇ, ਉੱਥੇ ਲੋਕੀ ਬੱਚੇ ਜਿਹੜੇ ਨੇ ਉਹ ਓਵਰਡੋਜ਼ ਨਾਲ ਮਰੇ। ਬਹੁਤ ਸਾਰੇ ਪੰਜਾਬ ਦੇ ਵਿੱਚ ਜਿਹੜੇ ਘਰ ਨੇ ਨਾ, ਜਿਹੜੇ ਮਾਪਿਓ ਨੇ, ਉਹ ਆਪਣੇ ਬੱਚਿਆਂ ਦਾ ਕਬੂਲਣਾ ਨਹੀਂ ਚਾਹੁੰਦੇ ਕਿ ਸਾਡਾ ਬੱਚਾ ਜਿਹੜਾ ਉਹ ਨਸ਼ੇ ਦੇ ਓਵਰਡੋਜ਼ ਕਰਕੇ ਮਰਿਆ ਜਾਂ ਨਸ਼ੇ ਦੀ ਲਾਨਤ ਕਰਕੇ ਮਰਿਆ, ਉਹ ਉਹਨੂੰ ਛੁਪਾਉਂਦੇ ਨੇ। ਅਗਰ ਆਪਾਂ ਇਹ ਸਾਰੀਆਂ ਮੌਤਾਂ ਗਿਣਾਂਗੇ ਤਾਂ ਪਤਾ ਨਹੀਂ ਹਲੇ ਕਿੰਨਾ ਪੰਜਾਬ ਦੇ ਵਿੱਚ ਕਹਿਰ ਮਚਿਆ ਹੋਇਆ ਵਾ। ਆ ਮੇਰੇ ਕੋਲ ਕਾਫੀ ਡਾਟਾ ਹੈ, ਚਲੋ ਮੈਂ ਬਹੁਤ ਡਿਟੇਲਸ ਨਹੀਂ ਜਾਣਾ। ਜਿਹੜਾ ਹਾਈ ਕੋਰਟ ਨੇ ਝਾੜਾਂ ਪਾਈਆਂ ਇਹਨਾਂ ਨੂੰ ਰੀਸੈਂਟਲੀ, ਤੁਸੀਂ ਸਾਰੇ ਜਾਣਦੇ, ਪੰਜਾਬ ਦੇ ਚੀਫ ਸੈਕਟਰੀ ਨੂੰ ਕਿਹਾ ਕਿ the situation is very precarious, ਮਤਲਬ ਕਿ ਬਹੁਤ ਖਤਰਨਾਕ ਸਿਚੁਏਸ਼ਨ ਹੈ। ਆ ਮੇਰੇ ਕੋਲ ਡਾਟਾ ਹੈ ਦੋ ਹਜ਼ਾਰ।